8 ਦਿਨ ਤੂੰ ਆਪਣੇ ਜਿੱਥੇ ਵੀ ਰਹਿਣਾ, ਉਹ ਗੁਰਦੁਆਰੇ ਦਾ ਚੌਗਿਰਦਾ ਪਿੰਡ ਦਾ ਸਾਫ਼ ਕਰਨਾ ਤੂੰ। ਵਾਹ। ਗੁਰਦੁਆਰੇ ਦੇ ਵਿੱਚੋਂ ਨਹੀਂ, ਵਾਹ। ਕਿਉਂਕਿ ਸੇਵਾ ਕਰਨੀ ਝਾੜੂ ਨਾਲ ਸਜ਼ਾ ਥੋੜ੍ਹੀ ਆ। ਹਾਂ। ਮੈਂ ਕਹਾਂ ਵੀ ਝਾੜੂ ਲੈ ਕੇ ਤੁਸੀਂ ਪਰਕਰਮਾ ਸਾਫ਼ ਕਰੋ, ਉਹ ਸਜ਼ਾ ਥੋੜ੍ਹੀ ਹੋ ਜਾਣੀ, ਉਹ ਤੇ ਸੇਵਾ ਵਾ ਸਾਰੀ। ਸੇਵਾ। ਬਾਣੀ ਪੜ੍ਹਨੀ ਸਜ਼ਾ ਨਹੀਂ ਗੀ। ਗੁਰਬਾਣੀ ਪੜ੍ਹ, ਕੀਰਤਨ ਸੁਣਨਾ ਸਜ਼ਾ ਨਹੀਂ ਗਾ। ਜੀ। ਜੇ ਕੀਰਤਨ ਸੁਣਨਾ ਸਜ਼ਾ, ਜਿਹੜੇ ਅੰਮ੍ਰਿਤ ਵੇਲੇ ਜਾ ਕੇ ਸ਼ਰਧਾਲੂ ਉੱਥੇ ਕੀਰਤਨ ਸੁਣਦੇ, ਕੀ ਉਹ ਸਜ਼ਾ ਭੁਗਤਣ ਵਾਸਤੇ? ਕੋਲ ਹੋ ਗਈ ਆ, ਬਾਬਾ ਜੀ ਨੂੰ ਕਿਹਾ, ਬਾਬਾ ਅਕਾਲੀ ਬਾਬਾ ਫੂਲਾ ਸਿੰਘ ਨੂੰ, ਜੀ, ਵੀ ਗਲਤੀ ਹੋ ਗਈ ਆ। ਹਾਂ। ਪਰ ਫਿਰ ਵੀ ਉਹਨੇ ਆਖਿਆ ਵੀ ਗਲਤੀ ਇਹ ਨਹੀਂ ਵੀ ਤੂੰ ਕੰਜਰੀ ਦਾ ਨਾਚ ਵੇਖਿਆ। ਗਲਤੀ ਇਹ ਨਹੀਂ ਗੀ, ਗਲਤੀ ਇਹ ਆ, ਅੱਜ ਤੂੰ ਮੋਰਾਂ ਦਾ ਨਾਚ ਵੇਖਿਆ, ਕੱਲ੍ਹ ਨੂੰ ਤੇਰੇ ਮੁੰਡੇ ਵੇਖਣਗੇ। ਜਪਜੀ ਸਾਹਿਬ ਦੇ ਕਿਤੋਂ ਤੱਕ ਇਹ ਮੈਨੂੰ ਵੀ ਨਹੀਂ ਸਹੀ ਲੱਗਦਾ ਵੀ ਆਪਾਂ ਗੁਰਬਾਣੀ ਪੜ੍ਹਨ ਨੂੰ ਸਜ਼ਾ ਕਹਿ ਸਕਦੇ ਹਾਂ, ਜਾਂ ਆਪਾਂ ਕੀਰਤਨ ਸੁਣਨ ਨੂੰ ਸਜ਼ਾ ਕਹਿ ਸਕਦੇ ਹਾਂ, ਜਾਂ ਇਹਨੂੰ ਆਪਾਂ ਇਹ ਸਜ਼ਾ ਸ਼ਬਦ ਨਾ ਫਿਰ ਦਈਏ। ਹਾਂ। ਜਾਂ ਆਪਾਂ ਜੇ ਇਹ ਆਪਾਂ ਹੁਕਮਨਾਮਾ ਜਾਰੀ ਕਰਦੇ ਹਾਂ ਨਾ, ਹਾਂ, ਫਿਰ ਉਹਨੂੰ ਸਜ਼ਾ ਨਾ ਨਾਲ ਕਹੀਏ ਵੀ ਤੁਹਾਨੂੰ ਸਜ਼ਾ ਦਿੱਤੀ ਜਾਂਦੀ ਆ ਤੁਸੀਂ।
ਜਿਹੜੇ ਸਾਡੇ ਸਾਹਮਣੇ ਆਉਂਦੇ ਅੱਜ ਸਾਡੇ ਨਾਲ ਥੋੜ੍ਹੇ ਜਿਹੇ ਕਿਰਦਾਰਾਂ ਤੇ ਵੀ ਸਵਾਲ ਚੁੱਕੇ ਜਾ ਰਹੇ, ਜਿਸ ਤਰ੍ਹਾਂ ਥੋੜ੍ਹੇ ਦਿਨ ਪਹਿਲਾਂ ਇੱਕ ਸਿੱਖ ਨੂੰ ਸਜ਼ਾ ਸੁਣਾਈ ਗਈ ਆ ਤੇ ਦਰਬਾਰ ਸਾਹਿਬ ਦੇ ਤਖਤ ਦੇ ਉੱਪਰ ਖੜ੍ਹ ਕੇ, ਕਿਉਂਕਿ ਤਖਤ ਸਾਡਾ ਇਨਸਾਫ ਕਰਦਾ ਹੈ, ਹਾਂਜੀ। ਹਰ ਕੋਈ ਮੰਨਦਾ ਹੈ ਨਾ। ਜੀ। ਤੇ ਕਹਿੰਦੇ ਵੀ ਜਿੱਥੋਂ ਕਦੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਉਹ ਇੱਥੇ ਆ ਕੇ ਇਨਸਾਫ ਭਾਲਦਾ ਹੈ।
ਜੀ, ਜੀ।
ਕਹਿੰਦੇ ਉੱਥੇ ਸਜ਼ਾ ਸੁਣਾਈ ਗਈ, 11 ਦਿਨ ਪਾਠ ਕਰਨਾ, 1 ਘੰਟਾ ਕੀਰਤਨ ਸੁਣਨਾ ਹੈ, 1 ਘੰਟਾ ਭਾਂਡਿਆਂ ਦੀ ਸੇਵਾ ਕਰਨਾ ਹੈ। ਕੁਝ ਲੋਕ ਨਾ ਇੱਥੇ ਵੀ ਕਿੰਤੂ ਪਰੰਤੂ ਕਰ ਰਹੇ। ਇੱਕ ਪ੍ਰਚਾਰਕ ਹੋਣ ਦੇ ਨਾਤੇ ਤੁਹਾਡਾ ਕੀ ਵਿਚਾਰ ਹੈ ਤੇ ਵੀ ਕੀ ਇਹ ਸਜ਼ਾ ਸਹੀ? ਪਹਿਲੀ ਗੱਲ, ਸਜ਼ਾ ਸ਼ਬਦ ਹੈ ਹੀ ਨਹੀਂ ਸਾਡੇ ਵਿੱਚ। ਜੀ, ਜੀ। ਇਹ ਗੱਲ ਜ਼ਰੂਰ ਜ਼ਿਕਰ ਕਰਿਓ।
ਵੇਖੋ ਜੀ, ਜੇ ਆਪਾਂ ਸਜ਼ਾ ਦੀ ਗੱਲ ਕਰੀਏ ਨਾ, ਅਕਾਲੀ ਬਾਬਾ ਫੂਲਾ ਸਿੰਘ ਨੂੰ ਪਤਾ ਲੱਗਾ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਮੋਰਾਂ ਦਾ ਨਾਚ ਵੇਖਿਆ।
ਜੀ।
ਹਾਲਾਂਕਿ ਵੇਖੋ, ਸਿਆਸੀ ਲੀਡਰ ਜਿਹੜਾ ਹੁੰਦਾ ਨਾ ਜੀ, ਉਹਨੂੰ ਜਾਣਾ ਪੈਂਦਾ ਹਰ ਕਿਤੇ।
ਜੀ, ਜੀ। ਬਿਲਕੁਲ ਜਾਣਾ ਪੈਂਦਾ।
ਜਿੱਥੇ ਉਹ ਸਾਡਾ ਧਾਰਮਿਕ ਬਾਦਸ਼ਾਹ ਸੀ, ਉੱਥੇ ਉਹ ਸਿਆਸਤ ਵਿੱਚ ਵੀ ਸੀਗਾ।
ਸਿਆਸਤ ਵਿੱਚ ਵੀ।
ਤੇ ਜੇ ਹੁਣ ਕਹਿ ਦਈਏ ਵੀ ਸਿੱਖਾਂ ਵਿੱਚ ਸਿਆਸਤ ਹੈ ਨਹੀਂ, ਤੇ ਫਿਰ ਅਕਾਲ ਤਖਤ ਸਾਹਿਬ ਨੂੰ ਆਪਾਂ ਕਿੱਥੇ ਲੈ ਕੇ ਜਾਵਾਂਗੇ?
ਜੀ, ਜੀ।
ਅਕਾਲ ਤਖਤ ਸਾਹਿਬ ਸਾਡਾ ਸਿਆਸਤ ਦਾ ਪ੍ਰਤੀਕ ਆ।
ਸਿਆਸਤ ਦਾ ਅੱਡਾ, ਬਿਲਕੁਲ।
ਹਰਿਮੰਦਰ ਸਾਹਿਬ ਪੂਰੀ ਮਾਨਵਤਾ ਦਾ ਸਾਂਝਾ ਵਾ, ਜੀ। ਅਕਾਲ ਤਖਤ ਸਾਹਿਬ ਸਾਂਝਾ ਨਹੀਂ ਆ। ਜੀ। ਅਕਾਲ ਤਖਤ ਸਾਹਿਬ ਕੱਲਿਆਂ ਸਿੱਖਾਂ ਦਾ ਵਾ।
ਜੀ, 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 ਜੀ।
ਠੀਕ ਹੈ ਜੀ।
ਬਿਲਕੁਲ, ਬਿਲਕੁਲ।
ਅਕਾਲੀ ਬਾਬਾ ਫੂਲਾ ਸਿੰਘ ਨੂੰ ਪਤਾ ਲੱਗਦਾ ਵੀ ਮੋਰਾਂ ਦਾ ਨਾਚ ਵੇਖਿਆ ਸ਼ੇਰੇ ਪੰਜਾਬ ਨੇ। ਵਾਹ। ਉਹਨੇ ਇਹ ਨਹੀਂ ਸੀ ਕਿਹਾ ਵੀ ਤੂੰ 11 ਦਿਨ ਪਾਠ ਕਰਨਾ ਜਪਜੀ ਸਾਹਿਬ ਦਾ। ਉਹਨੇ ਇਹ ਨਹੀਂ ਸੀ ਕਿਹਾ ਵੀ ਤੂੰ ਕੀਰਤਨ ਸੁਣਨਾ। ਉਹਨੇ ਆਖਿਆ, ਓਏ ਕਾਣਿਆ, ਜਿਹੜਾ ਉਹਨੇ ਸ਼ਬਦ ਵਰਤਿਆ। ਆਹਾ। ਉਹਨੇ, ਤੂੰ ਮੋਰਾਂ ਦਾ ਨਾਚ ਵੇਖਿਆ, ਆਹਾ। ਸੁਣੀ ਅਣਸੁਣੀ ਕਰ ਦਿੱਤੀ।
ਜੀ, ਜੀ।
ਪਹਿਲਾ ਹੁਕਮਨਾਮਾ ਜਾਰੀ ਕੀਤਾ ਵੀ ਇਹਨੂੰ ਕੋਈ ਫਤਿਹ ਨਾ ਬੁਲਾਵੇ। ਕਿਸੇ ਨੂੰਹ ਨੇ ਫਤਿਹ ਨਾ ਬੁਲਾਈ, ਕਿਸੇ ਪੁੱਤ ਨੇ ਫਤਿਹ ਨਾ ਬੁਲਾਈ। ਵਾਹ। ਮੱਥਾ ਟਣਕਿਆ ਸ਼ੇਰੇ ਪੰਜਾਬ ਦਾ। ਵਾਹ। ਉਹਨੇ ਆਖਿਆ ਵੀ ਅੱਜ ਫਤਿਹ ਕੋਈ ਨਹੀਂ ਬੁਲਾਉਣ ਡਿਆ। ਕਿਸੇ ਨੇ ਆਖਿਆ ਵੀ ਮਹਾਰਾਜਾ ਸਾਹਿਬ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਗਿਆ, ਵਾਹ। ਤੁਹਾਨੂੰ ਸਜ਼ਾ ਸੁਣਾਈ ਗਈ ਆ, ਇਹ ਅਕਾਲੀ ਬਾਬਾ ਫੂਲਾ ਸਿੰਘ ਵੱਲੋਂ, ਹਾਜ਼ਰ ਹੋ। ਹਾਂਜੀ। ਹਾਜ਼ਰ ਹੋਇਆ। ਵਾਹ। ਆਣ ਕੇ ਆਂਹਦਾ ਵੀ ਮਹਾਂਪੁਰਖੋ ਸਿੰਘ ਸਾਹਿਬ ਜੀ, ਮੇਰੇ ਕੋਲ ਗਲਤੀ ਹੋ ਗਈ। ਉਹਨੇ ਕਿਹਾ ਵੀ ਕੱਲ੍ਹ ਮੇਰੇ ਕੋਲ ਮਾਫੀ ਮੰਗ ਲੈਨੋ, ਗੱਲ ਤੇਰੇ ਮੇਰੇ ਵਿੱਚ ਦੋਵਾਂ 'ਚ ਹੀ, ਮੈਂ ਤੈਨੂੰ ਮਾਫ ਕਰ ਦਿੰਦਾ। ਅੱਜ ਮਸਲਾ ਵਾ ਪੰਥ ਵਿੱਚ, ਮਾਫੀ ਨਹੀਂ ਮਿਲਣੀ।
ਪੰਥ 'ਚ।
ਉਹਨੇ ਆਖਿਆ ਫਿਰ ਸਜ਼ਾ, ਸਜ਼ਾ ਸ਼ਬਦ ਆਏ। ਉਹਨੇ ਆਖਿਆ ਸਜ਼ਾ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਵਰਦੀ ਲਾਹ ਲਾ, ਆਓ ਇਮਲੀ ਨਾਲ ਜੱਫੀ ਪਾ ਲਾ, ਤੈਨੂੰ ਕੋਰੜੇ ਮਾਰੂੰਗਾ, ਮਾਰੂੰਗਾ ਸੰਗਤ ਦੇ ਸਾਹਮਣੇ।
ਵਾਹ ਜੀ ਵਾਹ।
ਤੇ ਪੰਜਾਬੀਆਂ ਦੇ ਉਹ ਬਾਦਸ਼ਾਹ ਵਰਗਾ ਬਾਦਸ਼ਾਹ ਸਾਨੂੰ ਮੁੜ ਕੇ ਨਹੀਂ ਮਿਲਿਆ। ਉਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਅੱਖਾਂ ਨਹੀਂ ਢੱਡੀਆਂ। ਉਹਨੇ ਆਪਣੀ ਵਰਦੀ ਲਾਹੀ, ਇਮਲੀ ਨੂੰ ਜਾ ਕੇ ਜੱਫੀ ਪਾ ਲਈ। ਅਕਾਲੀ ਬਾਬਾ ਫੂਲਾ ਸਿੰਘ ਨੇ ਮੋਢੇ ਤੋਂ ਪਕੜ ਕੇ, ਕੋਰੜੇ ਮਾਰੇ ਨਹੀਂ ਉੱਥੇ।
ਕੋਈ ਸਫਾਈ ਵੀ ਨਹੀਂ ਦਿੱਤੀ।
ਨਾ, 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 ਕੋਰੜੇ ਵੀ ਨਹੀਂ ਮਾਰੇ।
ਰਾਜਾ ਸਾਹਿਬ ਨੇ ਕੋਈ ਸਫਾਈ ਵੀ
ਸਫਾਈ ਨਹੀਂ ਦਿੱਤੀ ਉਹਨੇ ਕੋਈ। ਮੈਂ ਵੇਖਿਆ ਜਾਂ ਨਹੀਂ ਵੇਖਿਆ, ਉਹਨੇ ਝੂਠ ਤੂਫਾਨ ਨਹੀਂ ਤੋਲਿਆ। ਵੀ ਉਹਨੂੰ ਪਤਾ ਸੀ ਮੈਂ ਵੇਖਿਆ, ਮੈਂ ਗਿਆ ਵਾਂ। ਮੈਂ ਆਉਣ ਡਿਆ ਸੀ ਅੰਮ੍ਰਿਤਸਰ ਨੂੰ, ਉਹ ਬਦੋ ਬਦੀ ਮੈਨੂੰ ਲੈ ਗਏ ਵੀ ਤੁਸੀਂ ਇੱਥੇ ਵੀ ਚਰਨ ਪਾ
ਜਿਓ। ਹੁੰਦਾ ਵੀ ਬੰਦਾ ਇਹ ਗੱਲ ਕਹਿ ਹੀ ਦਿੰਦਾ ਵੀ ਉੱਥੇ ਵੀ ਸੱਜਣ ਸਾਰੇ ਬੈਠੇ ਸੀ ਤੇ ਮੈਂ ਵੀ ਚਲੇ ਗਿਆ।
ਮੈਂ ਵੀ ਚਲ ਗਿਆ। ਨਹੀਂ, ਉਹਨੂੰ ਲੈ ਕੇ ਗਏ ਆ। ਉਹ ਪੁਲ, ਉਹ ਕੰਜਰੀ ਵਾਲਾ ਪੁਲ ਅੱਜ ਵੀ ਮੌਜੂਦ ਹੈ।
ਮੌਜੂਦ ਹੈ, ਮੌਜੂਦ ਹੈ।
ਉਹਨੂੰ ਲੈ ਕੇ ਗਏ ਜਦੋਂ ਮਹਾਰਾਜਾ, ਗਲਤੀ ਚਲੋ ਮੇਰੇ ਕੋਲੋਂ ਹੋ ਗਈ ਆ, ਬਾਬਾ ਜੀ ਨੂੰ ਕਿਹਾ, ਬਾਬਾ ਅਕਾਲੀ ਬਾਬਾ ਫੂਲਾ ਸਿੰਘ ਨੂੰ, ਵੀ ਗਲਤੀ ਹੋ ਗਈ ਆ। ਹਾਂ। ਪਰ ਫਿਰ ਵੀ ਉਹਨੇ ਆਖਿਆ ਵੀ ਗਲਤੀ ਇਹ ਨਹੀਂ ਵੀ ਤੂੰ ਕੰਜਰੀ ਦਾ ਨਾਚ ਵੇਖਿਆ, ਗਲਤੀ ਇਹ ਨਹੀਂ ਕਿ ਗਲਤੀ ਇਹ ਆ, ਅੱਜ ਤੂੰ ਮੋਰਾਂ ਦਾ ਨਾਚ ਵੇਖਿਆ, ਕੱਲ੍ਹ ਨੂੰ ਤੇਰੇ ਮੁੰਡੇ ਵੇਖਣਗੇ। ਹਾਂ। ਨਾਲ ਤੇਰੀਆਂ ਨਹੁੰਆਂ ਵੇਖਣਗੀਆਂ। ਅੱਜ ਤੂੰ ਕੰਜਰੀ ਦਾ ਨਾਚ ਵੇਖਿਆ, ਤੇਰਾ ਆਵਾਮ, ਤੇਰੇ ਪੰਜਾਬੀ ਲੋਕ ਵੇਖਣਗੇ। ਜੇ ਤੂੰ ਕੰਜਰੀ ਦਾ ਨਾਚ ਵੇਖਿਆ ਨਾ, ਫਿਰ ਤੇਰੀ ਪਰਜਾ ਵੀ ਵੇਖੂਗੀ। ਤੇ ਜਿਹੜੀਆਂ ਕੌਮਾਂ ਨਾਚੀਆਂ ਦਾ ਨਾਚ ਵੇਖਣ ਲੱਗ ਪੈਣ, ਉਹ ਕੌਮਾਂ ਦਾ ਰਾਜ ਭਾਗ ਨਹੀਂ ਬਹੁਤਾ ਸਮਾਂ ਰਹਿੰਦਾ।
ਰਾਜ ਭਾਗ ਨਹੀਂ ਰਹਿੰਦਾ, ਬਿਲਕੁਲ।
ਤੇ ਜਦੋਂ ਇਮਲੀ ਦੇ ਨਾਲ ਉਹਨੇ ਜੱਫੀ ਪਾਈ, ਉਹਨੇ ਮੋਢੇ ਤੋਂ ਪਕੜ ਕੇ ਪਿਛਾਂਹ ਕਰ ਲਿਆ। ਉਹਨੇ ਆਖਿਆ, ਤੂੰ ਜੱਫੀ ਪਾ ਲਈ ਇਮਲੀ ਦੇ ਪੌਦੇ ਦੇ ਨਾਲ, ਮੈਂ ਕਹਿ ਦਿੱਤਾ ਤੈਨੂੰ ਕੋਰੜੇ ਵੱਜ ਗਏ ਆ। ਜੀ। ਉਹ ਸੀ ਸਜ਼ਾ। ਹਾਂ। ਚਲੋ, ਸਿੰਘ ਸਾਹਿਬ ਜੀ ਵੀ, ਗਿਆਨੀ ਰਘਬੀਰ ਸਿੰਘ ਜੀ ਸਿਆਣੇ ਆ, ਬੜੀ ਅਪਾਰ ਬਖਸ਼ਿਸ਼ ਆ ਉਹਨਾਂ ਤੇ ਵੀ ਸਤਿਗੁਰੂ ਦੀ। ਪਰ ਆਪੋ ਆਪਣਾ ਨਜ਼ਰੀਆ ਹੁੰਦਾ ਜੀ, ਮੇਰੀ ਆਪਣੀ ਵਿਚਾਰ ਆ। ਚਲੋ, ਪਤਾ ਨਹੀਂ ਇਹ ਤੁਹਾਡਾ ਹੁਣ ਸੋਸ਼ਲ ਮੀਡੀਆ ਤੇ ਪੈਣਾ ਵਾ, ਕਿਸੇ ਨੂੰ ਚੰਗਾ ਲੱਗੇ, ਕਿਹੋ ਜਿਹਾ ਕੋਈ ਥੱਲੇ ਕਮੈਂਟ ਦਵੇ, ਇਹ ਰੱਬ ਜਾਣੇ ਹੈ ਨਾ। ਪਰ ਵੇਖੋ, ਤੁਸੀਂ ਆਪਣੀ ਸੋਚ ਪੋਜ਼ਿਟਿਵ ਰੱਖੋ। ਤੁਸੀਂ ਨੈਗੇਟਿਵ ਨਾ ਸੋਚੋ, ਕੀ ਨੈਗੇਟਿਵ ਪੁਆਇੰਟ ਆਉਂਦੇ ਉਹਨਾਂ ਵੱਲੇ ਵੀ ਨਾ ਵੇਖੋ, ਤੁਸੀਂ ਆਪਣੀ ਸੋਚ ਰੱਖੋ।
ਜੀ, ਜੀ।
ਗੁਰਬਾਣੀ ਪੜ੍ਹਨੀ ਸਜ਼ਾ ਨਹੀਂ ਗੀ। ਗੁਰਬਾਣੀ ਪੜ੍ਹ, ਕੀਰਤਨ ਸੁਣਨਾ ਸਜ਼ਾ ਨਹੀਂ ਗਾ। ਜੀ। ਜੇ ਕੀਰਤਨ ਸੁਣਨਾ ਸਜ਼ਾ, ਜਿਹੜੇ ਅੰਮ੍ਰਿਤ ਵੇਲੇ ਜਾ ਕੇ ਸ਼ਰਧਾਲੂ ਉੱਥੇ ਕੀਰਤਨ ਸੁਣਦੇ, ਕੀ ਉਹ ਸਜ਼ਾ ਭੁਗਤਣ ਵਾਸਤੇ ਜਾਂਦੇ?
ਜੀ, ਜੀ, ਬਿਲਕੁਲ।
ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਦਾ, ਕੀ ਉਹ ਸਜ਼ਾ ਭੁਗਤਦਾ? ਮੇਰੀ ਆਪਣੀ ਨਿੱਜੀ ਰਾਏ ਆ, ਅਗਾਂਹ ਤੋਂ ਵੀ, ਜੇ ਕਿਸੇ ਨੂੰ ਸਜ਼ਾ ਲਾਉਣੀ ਆ ਨਾ, ਉਹਨੂੰ ਕਹੋ ਵੀ ਹੱਥਾਂ 'ਚ ਬੌਕਰਾਂ ਲੈ ਲਾ, 8 ਦਿਨ ਤੂੰ ਗੁਰੂ ਰਾਮਦਾਸ ਦੇ ਚੌਗਿਰਦੇ ਜਿੰਨੀਆਂ ਗਲੀਆਂ ਸਾਫ਼ ਕਰਨੀਆਂ। ਵਾਹ। ਗਲਤੀ ਕਰੂ ਕੋਈ ਨਾ। 8 ਦਿਨ ਗੁਰੂ ਰਾਮਦਾਸ ਦੇ ਘਰ ਦੇ ਚੌਗਿਰਦੇ, ਚਲੋ ਗਲੀਆਂ ਛੱਡ ਦਿਓ, 8 ਦਿਨ ਤੂੰ ਆਪਣੇ ਜਿੱਥੇ ਵੀ ਰਹਿਣਾ, ਉਹ ਗੁਰਦੁਆਰੇ ਦਾ ਚੌਗਿਰਦਾ ਪਿੰਡ ਦਾ ਸਾਫ਼ ਕਰਨਾ ਤੂੰ। ਵਾਹ। ਗੁਰਦੁਆਰੇ ਦੇ ਵਿੱਚੋਂ ਨਹੀਂ, ਵਾਹ। ਕਿਉਂਕਿ ਸੇਵਾ ਕਰਨੀ ਝਾੜੂ ਨਾਲ ਸਜ਼ਾ ਥੋੜ੍ਹੀ ਆ। ਹਾਂ। ਮੈਂ ਕਹਾਂ ਵੀ ਝਾੜੂ ਲੈ ਕੇ ਤੁਸੀਂ ਪਰਕਰਮਾ ਸਾਫ਼ ਕਰੋ, ਉਹ ਸਜ਼ਾ ਥੋੜ੍ਹੀ ਹੋ ਜਾਣੀ, ਉਹ ਤੇ ਸੇਵਾ ਵਾ ਸਾਰੀ।
ਸੇਵਾ, ਬਿਲਕੁਲ।
ਠੀਕ ਹੈ ਨਾ ਜੀ? ਜੀ। ਸਜ਼ਾ ਲਾਉਣੀ, ਉਹਨੂੰ ਕਹੋ ਵੀ ਜਿੰਨੀਆਂ ਅੰਮ੍ਰਿਤਸਰ ਦੀਆਂ ਗਲੀਆਂ ਉਹ ਝਾੜੂ ਨਾਲ ਸਾਫ਼ ਕਰ, ਫਲਾਨੀ ਫਲਾਨੀ ਗਲੀ ਤੂੰ ਤੜਕੇ ਉੱਠ ਕੇ ਪਾਣੀ ਤਰੌਂਕਣਾ। ਉਹਨੂੰ ਇਹੋ ਜਿਹੀ ਸਜ਼ਾ ਲਾਓ। ਗਾਂਹ ਬੰਦੇ ਦਾ ਪੁੱਤ ਬਣਾ ਦਿਓ, ਕੰਨ ਹੋ ਜਾਣ ਉਹਨੂੰ ਵੀ ਵਾਕਿਆ ਮੈਨੂੰ ਸਜ਼ਾ ਲੱਗੀ।
ਲੋਕਾਂ ਨੂੰ ਪਤਾ ਤੇ ਲੱਗੇ ਵੀ ਇਹ ਸਜ਼ਾ
ਸਜ਼ਾ ਭੁਗਤ ਰਿਹਾ ਵਾ। ਇਹ ਪਿੱਛੇ ਜਿਹੇ ਮੇਰੇ ਹਿਸਾਬ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀਤਾ ਵੀ ਸੀਗਾ, ਜਦੋਂ ਆ ਕੁਝ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਬੌਕਰਾਂ ਫੜਾ ਕੇ ਉਹ ਪਰਲੇ ਬੰਨਿਓਂ ਸਫਾਈ ਕਰਾਈ ਸੀ।
ਕਰਾਈ, ਕਰਾਈ।
ਕਰਾਈ ਸੀ ਨਾ?
ਕਰਾਈ।
ਉਹ ਹੀ ਸਜ਼ਾ।
ਪਤਾ ਤੇ ਲੱਗੇ ਲੋਕਾਂ ਨੂੰ ਵੀ ਇਹਨੇ ਗਲਤੀ ਕੀਤੀ ਤਾਂ ਬੋਕਰ ਫੜ ਕੇ ਡਿਆ ਸਫਾਈ
ਸਾਫ਼ ਕਰਨੀ ਸ਼ਾਇਦ ਉਹਨਾਂ ਨੇ ਆਪ ਕਬੂਲ ਕੀਤੀ।
ਆਪ ਕਬੂਲ ਕੀਤੀ ਸੀਗੀ ਉਹਨਾਂ ਨੇ ਵੀ ਅਸੀਂ ਜੁੱਤੇ ਸਾਫ਼, ਸੰਗਤ ਦੇ ਜੋੜੇ ਸਾਫ਼ ਕਰਾਂਗੇ, ਹੈ ਨਾ? ਚਲੋ ਉਹ ਵੱਖਰਾ ਵਿਸ਼ਾ। ਪਰ ਚਲੋ ਜੇ ਆਪਾਂ ਕਹਿ ਦਈਏ ਵੀ 11 ਪਾਠ ਜਪਜੀ ਸਾਹਿਬ ਦੇ, ਕਿਤੋਂ ਤੱਕ ਇਹ ਮੈਨੂੰ ਵੀ ਨਹੀਂ ਸਹੀ ਲੱਗਦਾ ਵੀ ਆਪਾਂ ਗੁਰਬਾਣੀ ਪੜ੍ਹਨ ਨੂੰ ਸਜ਼ਾ ਕਹਿ ਸਕਦੇ ਹਾਂ, ਜਾਂ ਆਪਾਂ ਕੀਰਤਨ ਸੁਣਨ ਨੂੰ ਸਜ਼ਾ ਕਹਿ ਸਕਦੇ ਹਾਂ, ਜਾਂ ਇਹਨੂੰ ਆਪਾਂ ਇਹ ਸਜ਼ਾ ਸ਼ਬਦ ਨਾ ਫਿਰ ਦਈਏ। ਹਾਂ। ਜਾਂ ਆਪਾਂ ਜੇ ਇਹ ਆਪਾਂ ਹੁਕਮਨਾਮਾ ਜਾਰੀ ਕਰਦੇ ਹਾਂ ਨਾ, ਫਿਰ ਉਹਨੂੰ ਸਜ਼ਾ ਨਾ ਨਾਲ ਕਹੀਏ ਵੀ ਤੁਹਾਨੂੰ ਸਜ਼ਾ ਦਿੱਤੀ ਜਾਂਦੀ ਆ, ਤੁਸੀਂ 11 ਦਿਨ ਜਪਜੀ ਸਾਹਿਬ ਦੇ ਪਾਠ ਕਰੋ। ਜੀ। ਇਹ ਕਿਤੇ ਨਾ ਕਿਤੇ ਸਾਡੇ ਵਾਸਤੇ ਆਉਣ ਵਾਲੇ ਸਮੇਂ 'ਚ
ਲੱਗਦਾ ਨਹੀਂ ਵੀ ਸਜ਼ਾ ਸ਼ਬਦ ਸਾਡੇ ਗੁਰਮਤਿ 'ਚ ਨਹੀਂ ਹੈਗਾ?
ਨਹੀਂ ਜੀ।
ਤਨਖਾਹ ਹੀ ਹੈ ਨਾ।
ਨਾ ਜੀ ਨਾ।
ਉੱਥੇ ਕਹਾਂ ਤਨਖਾਹ ਲਾਓ।
ਤਨਖਾਹ ਲਾਓ। ਤਨਖਾਹ ਤੇ ਪੰਜ ਪਿਆਰੇ ਸਾਹਿਬਾਨ ਵੀ ਲਾਉਂਦੇ ਆ। ਅੰਮ੍ਰਿਤ ਪਾਨ ਕਰਕੇ ਕੋਈ ਸਾਡੇ ਕੋਲੋਂ ਗਲਤੀ ਹੋ ਜਾਂਦੀ ਹੈ, ਜਾਂਦੇ, ਉਹ ਸਾਨੂੰ ਤਨਖਾਹ ਲਾਉਂਦੇ ਆ। ਠੀਕ ਹੈ ਜੀ।
ਅਲੱਗ-ਅਲੱਗ।